ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਛੱਲੀਆਂ ਨਵੇਂ ਤਰੀਕੇ ਨਾਲ ਬਣਾਵਾਂਗੇ। ਆਪਾਂ ਭੁੱਜੀ ਹੋਈ ਛੱਲੀ ਤੇ ਡੇਲੀ ਆਪਾਂ ਛੱਲੀਆਂ ਦੇ ਮੌਸਮ 'ਚ ਖਾਂਦੇ ਰਹਿੰਦੇ, ਤੇ ਆਪਾਂ ਛੱਲੀ ਨੂੰ ਹੋਰ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਦੋ ਛੱਲੀਆਂ ਲਈਆਂ ਸੀ। ਛੱਲੀਆਂ ਨੂੰ ਆਪਾਂ ਪਹਿਲੇ ਇਹਨਾਂ ਨੂੰ ਛਿੱਲ ਕੇ ਇਹਨਾਂ ਨੂੰ ਖੋਲ ਦੇਵਾਂਗੇ ਇਹਨਾਂ ਦੇ। ਹਾਂਜੀ, ਇੱਥੇ ਮੈਂ ਛੱਲੀਆਂ ਨੂੰ ਛਿੱਲ ਕੇ ਤੇ ਸਾਫ਼ ਕਰ ਲਿਆ ਸੀ, ਤੇ ਹੁਣ ਆਪਾਂ ਛੱਲੀਆਂ ਦੀ ਇਹਦੀ ਕਟਿੰਗ ਕਰ ਲਵਾਂਗੇ। ਇਸ ਤਰ੍ਹਾਂ ਦੇ ਮੈਂ ਇਹਨੂੰ ਪੀਸ ਕਰ ਲਵਾਂਗੇ ਤੇ ਛੋਟੇ ਛੋਟੇ। ਛੱਲੀਆਂ ਨੂੰ ਮੈਂ ਪੀਸਾਂ ਦੇ ਵਿੱਚ ਕੱਟ ਲਿਆ ਸੀ, ਤੇ ਹੁਣ ਆਪਾਂ ਛੱਲੀਆਂ ਨੂੰ ਇੱਕ ਆਪਾਂ ਪਤੀਲੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਉਬਾਲਾ ਦਵਾ ਦੇਵਾਂਗੇ। ਇੰਡਕਸ਼ਨ ਉੱਪਰ ਮੈਂ ਪੈਨ ਰੱਖ ਦਿੱਤਾ ਸੀ ਤੇ ਇੱਕ ਗਲਾਸ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਨਾਰਮਲ ਜਿਹਾ ਪਾਣੀ ਪਾਉਣਾ ਆਪਾਂ। ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਨਮਕ ਪਾ ਦੇਵਾਂਗੇ। ਤੇ ਇੱਥੇ ਥੋੜੀ ਜਿਹੀ ਮੈਂ ਚੀਨੀ ਲਵਾਂਗੀ, ਅੱਧੇ ਚਮਚੇ ਤੋਂ ਵੀ ਘੱਟ, ਕਿਉਂਕਿ ਜਿਹੜੀਆਂ ਮੈਂ ਛੱਲੀਆਂ ਉਬਾਲਣੀਆਂ, ਇਹਨਾਂ ਦਾਣਿਆਂ ਦਾ ਕਲਰ ਜਿਹੜਾ ਇਸ ਤਰ੍ਹਾਂ ਦਾ ਹੀ ਰਹੇਗਾ, ਕਲਰ ਚੇਂਜ ਨਹੀਂ ਹੋਏਗਾ, ਪੀਲਾ ਪੀਲਾ ਕਲਰ ਆਏਗਾ। ਤੇ ਹੁਣ ਇਹਨੂੰ ਆਪਾਂ ਇੰਡਕਸ਼ਨ ਨੂੰ ਔਨ ਕਰ ਦੇਵਾਂਗੇ ਤੇ ਛੱਲੀਆਂ ਨੂੰ ਆਪਾਂ 5 ਕੁ ਮਿੰਟ ਇਹਨਾਂ ਨੂੰ ਪਕਾ ਲੈਂਦੇ ਹਾਂ। ਛੱਲੀ ਨੂੰ ਉਬਾਲ ਆ ਗਿਆ ਸੀ ਤੇ ਹੁਣ ਆਪਾਂ ਛੱਲੀਆਂ ਨੂੰ ਬਾਹਰ ਕੱਢ ਦੇਵਾਂਗੇ। ਤੇ ਛੱਲੀਆਂ ਦਾ ਕਲਰ ਤੁਸੀਂ ਦੇਖ ਸਕਦੇ, ਥੋੜੀ ਜਿਹੀ ਆਪਾਂ ਚੀਨੀ ਪਾ ਦਈਏ ਤੇ ਬਹੁਤ ਵਧੀਆ ਇਹਨਾਂ ਦਾ ਕਲਰ ਹੋ ਜਾਂਦਾ ਦਾਣਿਆਂ ਦਾ, ਮੱਕੀ ਦੇ ਦਾਣਿਆਂ ਦਾ, ਪੋਪਕੌਰਨ ਦਾ। ਤੇ ਹੁਣ ਅਸੀਂ ਇਹਨੂੰ ਇੱਕ ਇੱਕ ਕਰਕੇ ਇਹਨੂੰ ਬਾਹਰ ਕੱਢ ਦੇਵਾਂਗੇ। ਛੱਲੀਆਂ ਨੂੰ ਬਾਹਰ ਕੱਢ ਕੇ ਅਸੀਂ ਪਲੇਟ ਵਿੱਚ ਰੱਖ ਲਿਆ ਸੀ। ਹਾਂਜੀ, ਹੁਣ ਆਪਾਂ ਛੱਲੀਆਂ ਨੂੰ ਤੜਕਾ ਲਾਵਾਂਗੇ। ਆਪਾਂ ਇੰਡਕਸ਼ਨ ਉੱਪਰ ਪੈਨ ਰੱਖ ਦਿੱਤਾ ਸੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਰਿਫਾਈਂਡ ਤੇਲ ਪਾਵਾਂਗੇ। ਰਿਫਾਈਂਡ ਨੂੰ ਗਰਮ ਕਰ ਲਿਆ ਸੀ, ਹੁਣ ਆਪਾਂ ਨਾਲ ਹੀ ਇਹਦੇ ਬਟਰ ਪਾ ਦੇਵਾਂਗੇ। ਤੇ ਹੁਣ ਅਸੀਂ ਇੱਥੇ ਥੋੜਾ ਜਿਹਾ ਬਰੀਕ ਥੋਮ ਕੱਟਿਆ ਸੀ, ਲਸਣ, ਤੇ ਇਹਨੂੰ ਆਪਾਂ ਪਾ ਦੇਵਾਂਗੇ, ਤੜਕ ਲਾਂਗੇ ਨਾਲ ਹੀ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕਲਰ ਵਾਲੀ ਮਿਰਚ, ਲਾਲ ਚਿੱਲੀ, ਟਮਾਟੋ ਸੌਸ।
ਥੋੜ੍ਹਾ ਜਿਹਾ ਪਾਵਾਂਗੇ ਨਮਕ ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਧਨੀਆ। ਤੇ ਜਿਹੜੀ ਆਪਾਂ ਛੱਲੀਆਂ ਨੂੰ ਉਬਾਲਿਆ ਸੀ ਤੇ ਉਹਨਾਂ ਨੂੰ ਵਿੱਚ ਇਹਦੇ ਵਿੱਚ ਪਾ ਕੇ ਤੇ ਮਿਕਸ ਕਰ ਦੇਵਾਂਗੇ। ਤੇ ਮਸਾਲੇ ਨੂੰ ਆਪਾਂ ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਲਾ ਦੇਵਾਂਗੇ ਤੇ ਇਹ ਬਹੁਤ ਵਧੀਆ ਛੱਲੀ ਬਣ ਕੇ ਤਿਆਰ ਹੁੰਦੀ ਆ। ਤੇ ਦੂਸਰੀਆਂ ਛੱਲੀਆਂ ਤੇ ਆਪਾਂ ਬਾਹਰੋਂ ਭੁੱਜੀਆਂ ਖਾਂਦੇ ਹੀ ਰਹਿੰਦੇ ਆ, ਤੇ ਆਪਾਂ ਆਹ ਵਾਲੀ ਛੱਲੀ ਨੂੰ ਬਣਾ ਕੇ ਟੇਸਟ ਕਰਕੇ ਦੇਖਾਂਗੇ। ਮੈਂ ਪਹਿਲੇ ਵੀ ਇੱਕ ਵਾਰੀ ਬਣਾਈਆਂ ਸੀ, ਮੈਂ ਕਿਹਾ ਆਪਾਂ ਰੈਸਪੀ ਵੀ ਇਹਦੀ ਆਪਾਂ ਸ਼ੇਅਰ ਕਰਦੇ ਹਾਂ। ਤੇ ਵੀਡੀਓ ਨੂੰ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ ਜੀ। ਤਰੀਕੇ ਨਾਲ ਇਹਨੂੰ ਮਿਕਸ ਕਰਤਾ। ਦੇਖਣ ਨੂੰ ਕਿੰਨੀਆਂ ਵਧੀਆ ਲੱਗਣ ਡੀਆਂ, ਖਾਣ 'ਚ ਕਿੰਨੀਆਂ ਟੇਸਟ ਹੋਣਗੀਆਂ। ਹੁਣ ਅਸੀਂ ਇਹਨੂੰ ਪਲੇਟ ਵਿੱਚ ਰੱਖ ਦੇਵਾਂਗੇ। ਉੱਪਰੋਂ ਦੀ ਆਪਾਂ ਫੇਰ ਇਹਦੇ ਧਨੀਏ ਨੂੰ ਲਗਾ ਦੇਵਾਂਗੇ। ਤੇ ਛੱਲੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਛੱਲੀ, ਲਾਜਵਾਬ ਛੱਲੀ ਰੈਡੀ ਹੋ ਗਈ ਆ। ਤੇ ਸਾਡੀ ਲਾਈਟ ਵੀ ਚਲ ਗਈ ਆ। ਤੇ ਜੇ ਤੁਹਾਨੂੰ ਮੇਰੇ ਛੱਲੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।